ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਟੌਪਿਕ ਜਿਹੜਾ ਹੈਗਾ, ਉਹ ਹੈਗਾ ਕਿ ਕੇਨੇਡਾ ਵਿੱਚ REFUGEE ਬਣਨ ਤੋਂ ਬਿਹਤਰ ਹੈ ਕਿ ਬੰਦਾ ਨੈਨੀ ਕੋਰਸ ਕਰ ਜਾਂਦਾ। ਜਿਵੇਂ ਏਜੰਟ ਤੇ ਜਿਵੇਂ ਦੋਸਤ ਮਿੱਤਰ ਜਾਂ ਪਿੰਡ ਦੇ ਵਾਸੀ, ਸ਼ਹਿਰ ਦੇ ਵਾਸੀ ਦਾ ਕਹਿਣਾ ਹੁੰਦਾ, ਬੰਦਾ ਕਿਸੇ ਤਰ੍ਹਾਂ Canada student visa, tourist visa ਜਾਂ ਹੋਰ ਉਪਰਾਲੇ ਨਾਲ ਪਹੁੰਚਦਾ ਹੈਗਾ। ਤੇ ਨੈਚੁਰਲੀ ਅੱਜ ਦੀ ਡੇਟ ਵਿੱਚ 28,000 ਤੋਂ ਉੱਪਰ REFUGEE ਜਿਹੜੇ ਹੈਗੇ, ਉਹ ਡਿਪੋਰਟ ਕਰ ਦਿੱਤੇ ਜਾਣਗੇ ਜਲਦੀ। ਹੁਣ ਦੇਖਿਆ ਜਾਏ ਤਾਂ ਇਹ REFUGEE case ਜਿਨ੍ਹਾਂ ਨੇ ਲਗਾਏ ਸੀ, ਜਿਨ੍ਹਾਂ ਦਾ ਕੇਸ ਰਿਜੈਕਟ ਹੋ ਗਿਆ, ਐਕਸੈਪਟ ਨਹੀਂ ਹੋਇਆ ਗੌਰਮੈਂਟ ਦਾ, ਕਿਸੇ ਨੇ ਕਿਹਾ ਵੀ ਸਾਨੂੰ ਕਿਸੇ ਸਰਕਾਰ ਤੋਂ ਖਤਰਾ ਹੈ, ਸਾਡੀ ਜਾਨ ਸੁਰੱਖਿਅਤ ਨਹੀਂ, ਅਸੀਂ ਨਹੀਂ ਕੇਨੇਡਾ ਛੱਡਣਾ ਚਾਹੁੰਦੇ, ਤਾਂ ਉਹਨਾਂ ਨੇ ਕੇਸ ਪਾਇਆ ਹੋਇਆ ਸੀ ਤੇ ਉਹ ਕੇਸ ਰਿਜੈਕਟ ਹੋ ਗਿਆ। ਤਾਂ ਹੁਣ 28,000 ਜਿਹੜੇ ਆ ਅੱਜ ਕੱਲ੍ਹ 'ਚ ਡਿਪੋਰਟ ਹੋ ਜਾਣਗੇ। ਪਿਛਲੇ ਸਾਲਾਂ 'ਚ ਕੀ ਹੁੰਦਾ ਸੀ ਕਿ 50,000 ਬੰਦਾ ਜਿਹੜਾ ਹੈਗਾ, ਉਹ ਇੱਕ ਸਾਲ ਵਿੱਚ, ਇੰਨੇ ਰਿਸੋਰਸਿਸ ਹੈਗੇ ਸੀ ਕੈਨੇਡਾ ਕੋਲ ਕਿ 50,000 REFUGEE ਅਗਰ ਫਾਈਲ ਲਗਾਉਂਦੇ ਤਾਂ ਉਹਨਾਂ ਨੂੰ ਟੈਕਲ ਕੀਤਾ ਜਾ ਸਕਦਾ ਸੀ। ਪਰ ਪਿਛਲੇ ਸਾਲ ਲਗਭਗ 1.5 ਲੱਖ ਬੰਦਿਆਂ ਨੇ REFUGEE ਪੂਰੇ ਇੰਟਰਨੈਸ਼ਨਲ ਲੈਵਲ ਤੇ ਸੀਕ ਕੀਤਾ ਤੇ ਹੁਣ ਤੱਕ ਮਾਰਚ ਤੱਕ ਲਗਭਗ 49,000 ਬੰਦਿਆਂ ਨੇ REFUGEE status ਵਾਸਤੇ ਫਾਈਲਾਂ ਲਾਈਆਂ ਹੋਈਆਂ। ਦੋਸਤੋ, ਇੱਕ ਗੱਲ ਯਾਦ ਰੱਖੋ ਕਿ ਕੈਨੇਡਾ ਵਿੱਚ ਜਿੰਨੀ ਮੈਂ ਰਿਸਰਚ ਕੀਤੀ ਹੈ, I am not a immigration consultant, ਤੁਸੀਂ ਮੈਨੂੰ ਫੋਨ ਨਹੀਂ ਕਰਨਾ। ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਉਸੀ ਤੋਂ ਕੇਸ ਲਗਾਉਣਾ ਹੈਗਾ ਜਿਹੜਾ L3 lawyer ਹੁੰਦਾ ਹੈਗਾ। Immigration lawyer is not always L3 lawyer. ਤੇ ਸਾਰੇ ਇਮੀਗ੍ਰੇਸ਼ਨ ਲਾਇਰ ਜਿਹੜੇ ਹੈਗੇ ਵੀਜ਼ਾ ਲਗਾਉਂਦੇ ਆ ਨੈਨੀ ਦਾ ਜਾਂ ਕਿਸੇ ਹੋਰ ਚੀਜ਼ ਦਾ, ਤਾਂ ਉਹ ਇਮੀਗ੍ਰੇਸ਼ਨ ਲਾਇਰ ਜਿਹੜੇ ਹੈ ਉਹਨਾਂ ਨੂੰ ਟੈਕਨੀਕੈਲਿਟੀਜ਼ ਪਤਾ ਹੁੰਦੀ ਹੈ L3 ਵਾਲਿਆਂ ਨੂੰ। ਦੂਸਰੀ ਗੱਲ, ਜਿਹੜੇ ਬਹੁਤ ਅੱਛੇ ਇਮੀਗ੍ਰੇਸ਼ਨ ਏਜੰਟਸ ਹੈ, ਉਹਨਾਂ ਦੀ ਰਿਸਰਚ ਤੋਂ ਪਤਾ ਲੱਗ ਰਿਹਾ ਹੈ ਕਿ ਇੱਕ ਬਜਟ ਬਿੱਲ ਆ ਰਿਹਾ। ਬਜਟ ਬਿੱਲ ਅਗਰ ਬੰਦਾ ਨਹੀਂ ਲਿਆਂਦਾ ਜਾਂ ਕੁਐਸ਼ ਹੋ ਜਾਂਦਾ ਹੈ, ਤਾਂ ਨੈਚੁਰਲੀ ਸਰਕਾਰ ਗਿਰ ਜਾਂਦੀ ਹੈ। ਕਦੀ ਵੀ ਨਹੀਂ ਚਾਹੇਗੀ ਸਰਕਾਰ ਮਾਈਨੋਰਟੀ ਵਾਲੀ ਕੈਨੇਡਾ ਵਿੱਚ ਕਿ ਉਹਦਾ ਬਜਟ ਬਿੱਲ ਗਿਰੇ। ਬਜਟ ਬਿੱਲ ਦੇ ਨਾਲ ਇੱਕ ਲੂਪ ਹੋਲ ਹੈਗਾ ਕਿ ਇੱਕ ਬਿੱਲ ਹੋਰ ਸੀਕ੍ਰੀਟਲੀ ਆ ਰਿਹਾ ਹੈ ਕਿ ਜਿਹਦੇ ਵਿੱਚ REFUGEE ਦਾ ਇਹ ਜਿਹੜੇ ਹੈਗੇ ਬਹੁਤ ਸਾਰੇ, ਲਗਭਗ 5.5 ਲੱਖ ਬੰਦਾ REFUGEE ਉੱਥੇ ਹੈਗਾ। ਤੇ ਅਗਰ ਉਹ REFUGEE ਜਿਹੜਾ ਹੈਗਾ, ਅਸਾਈਲਮ ਸੀਕਰ ਜਿਹੜਾ ਹੈਗਾ, ਉਹਨਾਂ ਦਾ ਕੇਸ ਨੂੰ ਡਿਸੀਜਨ ਨੂੰ ਟਾਈਮ ਲੱਗਦਾ। ਮੈਂ ਜਿਵੇਂ ਦੱਸਿਆ ਕਿ ਟਾਈਮ ਲੱਗਦਾ, 3 ਤੋਂ 4 ਸਾਲ ਲੱਗਦੇ ਆ। ਜਦੋਂ ਉਹ REFUGEE ਸਟੇਟਸ ਲਗਾਉਂਦਾ ਹੈਗਾ ਤਾਂ ਉਸੇ ਟਾਈਮ ਉਹਦੇ ਅਰੈਸਟ ਵਾਰੰਟ ਆਊਟ ਦੇ ਕੇਨੇਡਾ ਦੇ ਨਿਕਲ ਆਉਂਦੇ ਆ, ਪਰ ਬਾਰਡਰ ਜਿਹੜੀ ਫੋਰਸ ਹੈ ਉਹ ਉਹਦਾ ਪਾਸਪੋਰਟ ਲੈ ਲੈਂਦੀ ਹੈ। ਠੀਕ ਹੈ ਜੀ। ਹੁਣ ਕਈ ਬੰਦੇ ਜਿਹੜੇ ਉੱਥੇ ਰਹਿ ਰਹੇ ਹੈ, ਪਰ ਪੁਲਿਸ ਕੋਲ ਇੰਨੇ, ਬਾਰਡਰ ਸਿਕਿਉਰਿਟੀ ਫੋਰਸਿਸ ਕੋਲ ਇੰਨੇ ਰਿਸੋਰਸਿਸ ਨਹੀਂ ਹੈ। ਅਗਰ ਉਹ ਕ੍ਰਾਈਮ ਨਹੀਂ ਕਰਦੇ, ਕਾਰ ਵੀ ਨਹੀਂ ਚਲਾਉਂਦੇ। ਹੁਣ ਨੈਚੁਰਲੀ ਪੁਲਿਸ ਵਾਲੇ ਨੇ ਕਾਰ ਵਾਲੇ ਨੂੰ ਰੋਕਿਆ, ਉਹਦੇ ਕਾਗਜ਼ ਦੇਖੇ ਤੇ ਉੱਥੋਂ ਪਤਾ ਲੱਗ ਗਿਆ। ਹੁਣ ਜਿਸ ਦੇ ਕੋਲ ਪਾਸਪੋਰਟ ਹੀ ਐਕਸਪਾਇਰਡ ਹੋ ਗਿਆ ਜਾਂ ਪਾਸਪੋਰਟ ਹੀ ਉਹਨੇ ਡਿਸਟਰੋਏ ਕਰਤਾ, ਤਾਂ ਫਿਰ ਤਾਂ ਉਹਦੀ ਗੱਲ ਹੀ ਦੂਸਰੀ ਹੈ। ਤਾਂ ਮੈਂ ਕਹਿਣਾ ਚਾਹਾਂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਬਿੱਲ ਆ ਰਿਹਾ ਹੈ, ਤਾਂ ਹੋ ਸਕਦਾ ਹੈ ਕਿ REFUGEE ਵਾਲਿਆਂ ਐਕਟ ਬੜਾ ਸਟਰੋਂਗ ਹੋ ਜੇ ਤੇ ਡਿਪੋਰਟ ਹੈਵੀ ਲੈਵਲ ਲੱਖਾਂ ਦੇ ਵਿੱਚ ਇੰਟਰਨੈਸ਼ਨਲ ਹੋਣ, ਚਾਹੇ ਉਹ ਰਿਜੈਕਟ ਸੀ, ਜਿਹੜੇ ਵੀ ਸੀ ਉਹ। ਤਾਂ ਮੈਂ ਇਹ ਸੁਜੈਸ਼ਨ ਦਿਆਂਗਾ ਕਿ ਜਿਹੜੇ ਇੰਡੀਅਨਸ ਪੰਜਾਬ ਤੋਂ ਨੌਜਵਾਨ ਹੈਗੇ, ਉਹ ਦਿਮਾਗ 'ਚ ਇਹ ਨਾ ਪੁੱਛਣ ਜਾਂ ਇਹ ਨਾ ਲਗਾਉਣ, ਕੋਈ ਨਹੀਂ, REFUGEE ਅਸਾਈਲਮ ਲੈ ਲਾਂਗੇ, ਫਲਾਣਾ ਗਿਆ ਸੀ। ਤਾਂ ਨਹੀਂ, ਇਵੇਂ ਨਹੀਂ ਕਰਨਾ। ਆਪਣਾ ਸਟੱਡੀ ਵੀਜ਼ਾ ਤੇ ਵੀ ਜਾ ਰਹੇ ਹੋ, ਤਾਂ ਅਗਰ ਤੁਸੀਂ ਵੇਟ ਕਰ ਰਹੇ ਹੋ ਕਿ ਫਲਾਈਟ ਦੀ ਜਾਂ ਤੁਸੀਂ ਉਹ ਲੇਟੈਂਟ ਪੀਰੀਅਡ ਵਿੱਚ ਹੋ, ਤਾਂ ਨੈਨੀ ਕੋਰਸ ਕਰਕੇ ਸਾਡੇ ਤੋਂ ਜ਼ਰੂਰ ਜਾਓ, ਕਿਉਂਕਿ ਨੈਨੀ ਕੋਰਸ ਇੱਕ ਐਸੀ ਚੀਜ਼ ਰਹਿ ਗਈ ਹੈ ਜਿਹੜਾ ਆਖਰੀ ਪੱਤਾ ਜਿਹੜਾ ਹੈਗਾ। ਆਮ ਬੰਦਾ ਸੋਚਦਾ ਕਿ ਯਾਰ ਇਹ ਵਾਲਾ ਪੱਤਾ ਨਾਕਾਮਯਾਬ ਹੈ, ਸੁੱਟ ਦਿੰਦਾ ਉਹਨੂੰ, ਪਰ ਕਦੀ ਕਦੀ ਜਿਹੜਾ ਪੱਤਾ ਜਿਹੜਾ ਵੇਸਟਫੁਲ ਹੁੰਦਾ ਉਹ ਵੀ ਚੱਲ ਜਾਂਦਾ, ਖੋਟਾ ਸਿੱਕਾ ਵੀ ਚੱਲ ਜਾਂਦਾ। ਤਾਂ ਅੱਜ ਦੀ ਡੇਟ ਵਿੱਚ ਬਹੁਤ ਸਾਰੇ ਸਟੂਡੈਂਟ ਜਿਹੜੇ ਐਸਪੀਰੈਂਟਸ ਹੈ, ਉਹ ਨੈਨੀ ਕੋਰਸ ਕਰਕੇ ਜਾ ਰਹੇ ਹੈ। ਕਾਰਨ ਕੀ ਹੈ? ਉਹਨਾਂ ਦੀ ਲੱਤਾਂ ਭਾਰ ਨਹੀਂ ਸਹਿੰਦੀਆਂ, ਕਿਉਂਕਿ ਕਦੀ ਚਮਚ ਤਾਂ ਚੱਕ ਕੇ ਨਹੀਂ ਦੇਖਿਆ। ਮੰਮੀ ਜੀ ਪਰੌਂਠਾ ਦੇ ਦਿਓ, ਬੈੱਡ ਤੇ। ਮੰਮੀ ਜੀ ਦਹੀਂ ਦੇਣਾ, ਬੈੱਡ ਤੇ। ਮੰਮੀ ਜੀ ਪਾਣੀ ਫੜਾਣਾ ਆ, ਬੈੱਡ ਤੇ। ਤੇ ਉਸ ਤੋਂ ਬਾਅਦ ਸੋ ਜਾਣਾ ਆਪਣੇ ਸਿਰਹਾਣੇ ਹੀ ਰੱਖ ਕੇ, ਥਾਲੀਆਂ ਰੱਖ ਲਈਆਂ, ਪੂਰੀ ਦੀ ਪੂਰੀ ਕੜਾਹੀ ਰੱਖ ਲਈ ਚਿਕਨ ਦੀ, ਖਾਈ, ਖਾਧੇ ਤੇ ਉੱਥੇ ਹੀ ਰੱਖਤਾ। ਉਹ ਵਾਲੀ ਗੱਲ ਵਾਲੀ ਉੱਥੇ ਨਹੀਂ ਹੈ। ਉੱਥੇ ਆਪਣੇ ਹੱਥ ਨਾਲ ਖੁਦ ਕੰਮ ਕਰਨਾ ਪੈਣਾ ਵੀਰੋ, ਤੇ ਨਾਲ ਕੋਈ ਸਕਿੱਲ ਹੋਣੀ ਚਾਹੀਦੀ ਹੈ। ਅੰਡਰ ਸਕਿੱਲ ਕੰਮ ਦੇ ਵਿੱਚ ਤੁਹਾਡੀ ਜਿਹੜੀ ਪਿੱਠ ਹੈ ਨਾ, ਉਹਦੇ ਲੰਬਰ ਬਣ ਕੇ ਨਜ਼ਰ ਹੀ ਨਹੀਂ ਆਣੇ ਕਿੱਥੇ ਦੇ ਕਿੱਥੇ ਗਏ, ਕਦੋਂ ਸੁੱਤੇ ਤੇ ਕਦੋਂ ਉੱਠੇ। ਸਿੰਗਾਪੁਰ ਤੋਂ ਕੋਈ ਸਟੂਡੈਂਟ ਹੈ ਕੇਨੇਡਾ ਤੋਂ, ਕਹਿੰਦੇ ਆ ਕਿ ਅਸੀਂ ਟ੍ਰੇਨਾਂ ਵਿੱਚ ਸਫ਼ਰ ਕਰਦੇ ਹਾਂ, ਵਿੱਚ ਹੀ ਸੋ ਜਾਂਦੇ ਹਾਂ ਤੇ ਵਿੱਚ ਹੀ ਉੱਠ ਜਾਂਦੇ ਹਾਂ। ਮੈਂ ਕਿਹਾ ਯਾਰ ਲੋ, ਤਾਂ ਇਹਦਾ ਮਤਲਬ ਹੈ ਬੰਦਾ ਕੱਲ੍ਹ ਨੂੰ ਪੋਟੀ ਪਿਸ਼ਾਬ ਕਿੱਥੇ ਕਰੇਗਾ? ਉੱਥੇ ਇਹ ਤਾਂ ਹੈ ਨਹੀਂ ਕਿ ਜਗ੍ਹਾ ਜਗ੍ਹਾ ਤੇ ਬੰਦਾ ਯੂਰਿਨ ਪਾਸ ਕਰੇ। ਤਾਂ ਦੋਸਤੋ, ਨੈਨੀ ਕੋਰਸ ਜ਼ਰੂਰ ਕਰੋ। ਅੱਛਾ ਲੱਗਿਆ ਤਾਂ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ। ਧੰਨਵਾਦ।